ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਇੱਥੇ ਦੁਪਹਿਰ ਦਾ 1 ਵੱਜ ਗਿਆ ਸੀਗਾ ਤੇ ਫਿਰ ਦਾਲ ਸਬਜ਼ੀ ਕੁਛ ਨਹੀਂ ਹੈਗੀ ਸੀਗੀ। ਤੇ ਫਿਰ ਆਪਾਂ ਮੰਮੀ ਕਹਿੰਦੇ ਚੱਲ ਚੌਲ ਬਣਾ ਲਓ ਤੜਕੇ ਵਾਲੇ। ਤੇ ਫਿਰ ਇੱਥੇ ਮੈਂ ਚੌਲਾਂ ਨੂੰ ਤੜਕਾ ਲਗਾ ਰਹੀ ਸੀਗੀ। ਤੇ ਇਹਦੇ ਵਿੱਚ ਮੈਂ ਜੀਰਾ ਤੇ ਪਿਆਜ਼, ਆਲੂ, ਫੁੱਲ ਬੜੀਆਂ, ਸੋਇਆਬੀਨ ਦੀਆਂ ਬੜੀਆਂ ਤੇ ਟਮਾਟਰ ਦਾ ਤੜਕਾ ਲਗਾਇਆ ਸੀਗਾ ਤੇ ਦੋ ਮਿਰਚਾਂ ਕੱਟ ਕੇ ਪਾ ਲਈਆਂ ਸੀ। ਫਿਰ ਸਮਰ ਦਾ ਹੁੰਦਾ, ਉਹ ਮਿਰਚ ਥੋੜ੍ਹੀ ਘੱਟ ਪਾਈ ਦੀ ਆ। ਸਮਰ ਦਾ ਹੁੰਦਾ ਵੀ ਜੇ ਇਹ ਖਾ ਲਵੇ ਹੈ ਨਾ ਚੀਜ਼ ਤਾਂ ਫਿਰ ਵਧੀਆ ਆ, ਜੋ ਵੀ ਆਪਾਂ ਬਣਾਉਂਦੇ ਉਹੀ ਖਾਂਦਾ ਆ। ਤੇ ਲਓ ਜੀ, ਇੱਥੇ ਆਪਣੇ ਚੌਲ ਬਣ ਗਏ ਸੀਗੇ। ਹਾਂਜੀ, ਅਸੀਂ ਪੀਣ ਲੱਗੇ ਹਾਂ ਜੀ ਚਾਹ। ਸ਼ਾਮ ਦੀ ਟਾਈਮ ਹੋ ਗਿਆ, 4 ਵੱਜ ਗਏ। ਸਮਰ ਇੱਧਰ ਖੇਡਦਾ ਪਿਆ ਆ। ਕਾਹਦੇ ਨਾਲ ਖੇਡਦੇ ਆ ਤੁਸੀਂ? ਚਾਅ ਕਰਿਓ, ਚਾਅ। ਵਾਓ। ਸਤਿ ਸ਼੍ਰੀ ਅਕਾਲ ਬੁਲਾਓ। ਆ ਪਰੇ ਰੱਖੋ, ਚਾਹ ਡੁੱਲ੍ਹ ਜਾਣੀ, ਗਮ ਗਮ ਚਾਹ ਆ। ਇੱਥੇ ਬਹਿ ਜਾ, ਇਹਦੇ ਤੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਦਾਂ, ਇੱਦਾਂ ਲੈ ਮੈਂ ਫੜ ਕੇ ਰੱਖਾਂ, ਉੱਤੇ ਬਹਿ ਜਾ, ਬਹਿ ਜਾ ਇਹਦੇ ਉੱਤੇ, ਬਹਿ ਜਾਓ। ਇੱਧਰ ਨੂੰ ਮੂੰਹ ਕਰਕੇ, ਉੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰਕੇ ਮੇਰੇ ਵੱਲ ਨੂੰ, ਇੱਧਰ ਨੂੰ ਮੂੰਹ ਕਰ ਲਓ, ਇੱਧਰ ਨੂੰ ਮੂੰਹ ਕਰੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਨਾ, ਵੀਡੀਓ को ਲਾਈਕ ਕਰ ਦਿਓ ਜੀ। ਪਲੀਜ਼। ਕਹਿ ਪਲੀਜ਼। ਪਲੀਜ਼ ਵੀ ਬੋਲ।
ਕਿ ਪਲੀਜ਼। ਹਾਂਜੀ, ਇੱਥੇ ਟਾਈਮ 4:30 ਹੋ ਗਏ ਸੀਗੇ ਤੇ ਫਿਰ ਮੈਂ ਸ਼ਾਮ ਦੇ ਟਾਈਮ ਨਾ ਇੱਕ ਵਾਰ ਝਾੜੂ ਜ਼ਰੂਰ ਫੇਰ ਦਿੰਦੀ ਹੁੰਦੀ ਹਾਂ ਮਾੜਾ ਮੋਟਾ ਜਿੱਦਾਂ, ਤੇ ਕਿਉਂਕਿ ਨਾ ਫਿਰ ਖਲਾਰਾ ਪਿਆ ਹੁੰਦਾ ਅੰਦਰ ਵੀ, ਮੈਂ ਥੋੜ੍ਹਾ ਬਹੁਤਾ ਜੇ ਸੀਂਤਾ ਹੋਵੇ, ਸਿਲਾਈ ਦਾ ਕੰਮ ਕੀਤਾ ਹੋਵੇ, ਫਿਰ ਤਾਂ ਥੋੜ੍ਹਾ ਜ਼ਿਆਦਾ ਪੈ ਜਾਂਦਾ। ਤੇ ਇੱਦਾਂ ਫਿਰ ਸਮਰ ਵੀ ਘੁੰਮਦਾ ਰਹਿੰਦਾ ਜਾਂ ਉਹ ਚੀਜ਼ ਚੂਜ਼ ਕੋਈ ਖਾਂਦਾ, ਫਿਰ ਦੀ ਚੱਕ ਕੇ ਲਿਫਾਫਾ ਸੱਟ ਦਿੰਦਾ, ਰੈਪਰ ਜਿਹੜੇ ਹੁੰਦੇ ਆ। ਤੇ ਬਾਕੀ ਰਸੋਈ 'ਚ ਵੀ ਥੋੜ੍ਹਾ ਬਹੁਤਾ ਮੈਂ ਫੇਰ ਲੂੰਗੀ ਤੇ ਵਿਹੜੇ 'ਚ ਵੀ ਇੱਦਾਂ ਹੀ। ਤੇ ਮੰਮੀ ਉੱਪਰ ਇੱਥੇ ਨਾ ਕੋਠਿਆਂ 'ਤੇ ਕਰਦੇ ਪਏ ਸੀ ਸਫਾਈ, ਇੱਧਰ ਚਾਚੇ ਨੇ ਸਾਡੇ ਤਰਪਾਲ ਰੱਖੀ ਸੀਗੀ ਤੇ ਸ਼ਾਇਦ ਅਸੀਂ ਕਿਹਾ ਵੀ ਉਹਦੇ ਨਾਲ ਹਵਾ ਨਹੀਂ ਲੱਗਦੀ ਕਰਕੇ ਕੀੜੀਆਂ ਆਉਂਦੀਆਂ। ਸਾਡੇ ਛੱਤ 'ਤੇ ਕੀੜੀਆਂ ਬਹੁਤ ਆ ਜਾਂਦੀਆਂ ਆ ਉੱਪਰ, ਮਤਲਬ ਰਾਤ ਨੂੰ ਜਦੋਂ ਸੌਣ ਲੱਗਦੇ ਨਾ, ਉਦੋਂ ਕੀੜੀਆਂ ਬਹੁਤ ਆ ਜਾਂਦੀਆਂ, ਬਹੁਤ ਔਖਾ ਹੋ ਜਾਂਦਾ ਆ। ਤੇ ਮੰਮੀ ਫਿਰ ਇੱਥੇ ਝਾੜੂ ਫੇਰਦੇ ਸੀਗੇ, ਕੋਠੇ 'ਤੇ ਚੜ੍ਹੇ ਹੋਏ ਸੀ ਇਹ, ਕਹਿੰਦੇ ਚੱਲ ਫਿਰ ਮੈਂ ਝਾੜੂ ਫੇਰ ਦਿੰਦੀ ਹਾਂ। ਤੇ ਇੱਥੇ ਮੰਮੀ ਕਹਿੰਦੇ ਵੀ ਉੱਤੇ ਅਸੀਂ ਬਾਲਣ ਰੱਖਿਆ ਥੋੜ੍ਹਾ ਬਹੁਤਾ, ਤੇ ਮੰਮੀ ਕਹਿੰਦੇ ਵੀ ਮੈਨੂੰ ਪੱਲੀ ਫੜਾ ਦੇ ਤਾਂ ਮੈਂ ਹੈ ਨਾ ਥੋੜ੍ਹਾ ਜਿਹਾ ਤੈਨੂੰ ਬਾਲਣ ਇੱਥੇ ਰੱਖ ਦਿੰਦੀ। ਫਿਰ ਤੁਹਾਨੂੰ ਪਤਾ ਉਹ ਔਖਾ ਹੋ ਜਾਂਦਾ ਫਿਰ ਅੱਗ ਬਾਲਣਾ, ਛਿੱਟੀਆਂ ਜਿਹੀਆਂ ਜਿਹੜੀਆਂ ਲਾ ਲਈਆਂ। ਇੱਥੇ ਮੈਂ ਨਾਲ ਹੀ ਕੱਪੜੇ ਲਾਹ ਕੇ ਰੱਖ ਲੂੰਗੀ, ਤੈਹਾਂ ਮੈਂ ਬਾਅਦ 'ਚੋਂ ਲਗਾਉਂਗੀ ਕਿਉਂਕਿ ਥੋੜ੍ਹਾ ਟਾਈਮ ਹੋ ਗਿਆ ਆ। ਅੱਜ ਗੈਸ ਜਿਹੜਾ ਉਹ ਸਾਡਾ ਖਤਮ ਹੋ ਗਿਆ ਆ, ਤੇ ਇਸ ਕਰਕੇ ਤੇ ਕੰਮ ਆਪਾਂ ਨੂੰ ਹੈ ਨਾ ਟਾਈਮ ਨਾਲ ਕਰਨੇ ਪੈਣੇ ਆ, ਕਿਉਂਕਿ ਔਖਾ ਹੋ ਜਾਂਦਾ। ਤੁਹਾਨੂੰ ਪਤਾ ਗੈਸ 'ਤੇ ਤਾਂ ਆਪਾਂ ਹੁਣ ਰੱਖ ਕੇ ਬਾਹਰ ਰੋਟੀ ਬਣਾ ਲਾਂਗੇ ਹੈ ਨਾ ਚੁੱਲ੍ਹੇ 'ਤੇ, ਪਰ ਹੁਣ ਸਾਰਾ ਕੰਮ ਚੁੱਲ੍ਹੇ 'ਤੇ ਕਰਨਾ ਪੈਣਾ ਤਾਂ ਕਰਕੇ। ਤੇ ਇੱਥੇ ਮੈਂ ਸਾਰੇ ਫਟਾਫਟ ਭਾਂਡੇ ਧੋ ਲੂੰਗੀ। ਤੇ ਕੁੱਕਰ ਜਿਹੜੇ ਮੈਂ ਦੁਪਹਿਰੇ ਚੌਲ ਬਣਾਏ ਸੀ, ਉਹ ਮੈਂ ਥੋੜ੍ਹੇ ਜਿਹੇ ਚੌਲ ਪਏ ਸੀ, ਫਿਰ ਮੈਂ ਕੱਢ ਕੇ ਭਾਂਡੇ 'ਚ ਰੱਖ ਲਿਆ ਤੇ ਨਾਲ ਦੀ ਨਾਲ ਆਪਾਂ ਇਹਨੂੰ ਫਟਾਫਟ ਧੋ ਲਾਂਗੇ ਤੇ ਫਿਰ ਹੈ ਨਾ ਤੜਕੇ ਦੀ ਜਿਹੜੀ ਤਿਆਰੀ ਕਰਾਂਗੇ। ਅੱਜ ਅਸੀਂ ਬਣਾਉਣੇ ਸੀਗੇ ਚਿੱਟੇ ਚਣੇ ਤੇ ਉਹਦੇ ਫਿਰ ਆਪਾਂ ਪਿਆਜ਼ ਪਿਊਜ਼ ਕੱਟਾਂਗੇ। ਤੇ ਹਾਂਜੀ, ਇੱਥੇ ਟਾਈਮ ਹੋ ਗਿਆ ਸੀਗਾ, 5 ਵੱਜ ਗਏ ਤੇ ਮੈਂ ਅੱਗ ਬਾਲ ਲਈ ਸੀਗੀ ਤੇ ਕੁੱਕਰ ਨੂੰ ਆਪਾਂ ਲਾ ਲਈ ਸੀਗੀ ਜੀ ਮਿੱਟੀ ਦਾ ਪੋਚਾ ਜਿਹਾ ਫੇਰ ਲਿਆ ਸੀ ਤਾਂ ਕਿ ਧੋਣ 'ਚ ਆਸਾਨੀ ਹੋਵੇ ਹੈ ਨਾ। ਤੇ ਇੱਦਾਂ ਥੋੜ੍ਹੀਆਂ ਜਿਹੀਆਂ ਟ੍ਰਿਕਾਂ ਜਿਹੀਆਂ ਇਹ ਵਰਤ ਲੈਣੀਆਂ ਚਾਹੀਦੀਆਂ, ਕਿਉਂਕਿ ਫਿਰ ਤੁਹਾਨੂੰ ਪਤਾ ਵਾ ਭਾਂਡਾ ਬਹੁਤ ਜ਼ਿਆਦਾ ਕਾਲਾ ਹੋ ਜਾਂਦਾ ਆ ਤੇ ਫਿਰ ਮਾਂਜਣਾ ਔਖਾ ਹੋ ਜਾਂਦਾ ਤਾਂ ਕਰਕੇ। ਤੇ ਆਪਾਂ ਫਿਰ ਨਾ ਇੱਦਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਿੱਟੀ 'ਚ ਨਾ ਉਹ ਮਿੱਟੀ ਜਿਹੀ ਫੇਰ ਲਈਦੀ ਆ ਤੇ ਇੱਦਾਂ ਫਿਰ ਚਿੱਟੇ ਨਿਕਲੇ ਹੁੰਦੇ ਜਦੋਂ ਆਪਾਂ ਧੋਂਦੇ ਹਾਂ ਭਾਂਡੇ। ਤੇ ਫਟਾਫਟ ਇੱਥੇ ਮੈਂ ਤੜਕਾ ਲਾ ਲੂੰਗੀ। ਪਿਆਜ਼, ਜੀਰਾ, ਪਿਆਜ਼, ਅਦਰਕ ਮੈਂ ਪਾ ਦਿੱਤਾ ਭੁੰਨਣ ਲਈ ਤੇ ਇੱਥੇ ਟਮਾਟਰ ਜਿਹੜੇ ਆ ਉਹ ਮੈਂ ਕੱਟ ਕੇ ਪਾਉਂਗੀ। ਤੇ ਫਟਾਫਟ ਜਿਹੜਾ ਉਹ ਆਪਾਂ ਤੜਕਾ ਲਾ ਦਈਏ। ਤੇ ਬਸ ਇੱਦਾਂ ਥੋੜ੍ਹਾ ਔਖਾ ਹੋ ਜਾਂਦਾ, ਚਾਹ ਚੂਹ ਦਾ ਹੁੰਦਾ ਆ ਜਾਂ ਸਮਰ ਦੇ ਦੁੱਧ ਦਾ ਹੁੰਦਾ, ਬਾਕੀ ਤਾਂ ਕੰਮ ਅਸੀਂ ਚੁੱਲ੍ਹੇ 'ਤੇ ਕਰ ਸਕਦੇ ਹਾਂ। ਬਈ ਥੋੜ੍ਹਾ ਇੱਕ ਦੁਪਹਿਰ ਦਾ ਹੁੰਦਾ, ਇੱਥੇ ਧੁੱਪ ਧੁੱਪ ਜਿਹੀ ਹੁੰਦੀ ਤਾਂ ਕਰਕੇ ਫਿਰ ਦੁਪਹਿਰ ਨੂੰ ਰੋਟੀ ਮੈਂ ਤਾਂ ਮੰਮੀ ਹੁੰਦੇ ਆ ਜਾਂ ਕਿਸੇ ਵੇਲੇ ਤਾਂ ਮੰਮੀ ਵੀ ਨਹੀਂ ਘਰ ਹੁੰਦੇ, ਮੈਂ ਤਾਂ ਸਮਰ ਹੀ ਘਰ ਹੁੰਦੇ ਆ ਦੋਨੇ ਜਾਣੇ। ਤੇ ਬਾਕੀ ਗੈਸ ਸਿਲੰਡਰ ਦਾ ਇੱਦਾਂ ਸੀਗਾ, ਉਹ ਨਾ ਕਿੰਨੇ ਦਿਨ ਹੋ ਗਏ ਸੀ ਕਰਦਿਆਂ ਨੂੰ ਭਰਾਉਣਾ ਭਰਾਉਣਾ, ਭਾਈ ਆਇਆ ਨਹੀਂ। ਗੱਡੀ ਵਾਲੇ ਜਿਹੜੇ ਆਉਂਦੇ ਹੁੰਦੇ ਸਿਲੰਡਰ ਲੈ ਕੇ, ਉਹ ਆਏ ਨਹੀਂ ਸੀਗੇ। ਤਾਂ ਹੁਣ ਫਿਰ ਤਾਂ ਕਰਕੇ ਅੱਜ ਦਾ ਦਿਨ ਤਾਂ ਦੇਖਦੇ ਕੱਟਦੇ ਹਾਂ, ਤੇ ਨਹੀਂ ਤਾਂ ਫਿਰ ਇੱਥੋਂ ਕਿਸੇ ਤੋਂ ਲੈ ਲਾਂਗੇ। ਤਾਂ ਸ਼ੁੱਕਰ ਸ਼ਨੀਵਾਰ ਤੱਕ ਗੱਡੀ ਆਉਂਦੀ ਹੁੰਦੀ ਆ, ਤਾਂ ਫਿਰ ਭਰਾ ਕੇ ਜਿਹੜਾ ਆ ਉਹ ਦੇ ਦਾਂਗੇ, ਜੇ ਆਇਆ ਤਾਂ ਭਾਈ। ਤੇ ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ। ਤੇ ਲਓ ਜੀ, ਇੱਥੇ ਆਪਣੀ ਸਬਜ਼ੀ ਬਣ ਗਈ ਸੀਗੀ, ਤਾਂ ਫਿਰ ਮੈਂ ਲੱਗ ਪਈ ਸੀ ਰੋਟੀ ਬਣਾਉਣ। ਤੇ ਹਜੇ ਲੋਈ ਸੀਗੀ ਕਾਫੀ ਜ਼ਿਆਦਾ, ਪਰ ਜਦੋਂ ਤੱਕ ਮੈਂ ਬਣਾਉਂਦੀ ਸੀ ਤਾਂ ਹਨੇਰਾ ਹੋ ਗਿਆ ਸੀਗਾ। ਤੇ ਫਟਾਫਟ ਰੋਟੀ ਤਾਂ ਮੈਂ ਹਮੇਸ਼ਾ ਚੁੱਲ੍ਹੇ 'ਤੇ ਹੀ ਬਣਾਉਂਦੀ ਹਾਂ, ਕਿਤੇ ਹੀ ਹੋਇਆ ਜਦੋਂ ਮਤਲਬ ਜਾਂ ਮੌਸਮ ਖਰਾਬ ਹੋਵੇ ਜਾਂ ਫਿਰ ਉੱਦਾਂ ਥੋੜ੍ਹੀ ਬਹੁਤੀ ਬਣਾਉਣੀ ਹੋਵੇ ਦੋ ਚਾਰ ਕੁ, ਫਿਰ ਮੈਂ ਗੈਸ 'ਤੇ ਲਾ ਲੈਂਦੀ ਹੁੰਦੀ, ਨਹੀਂ ਤਾਂ ਅਸੀਂ ਸਵੇਰੇ ਸ਼ਾਮ ਜਿਹੜੀ ਰੋਟੀ ਆ ਉਹ ਚੁੱਲ੍ਹੇ 'ਤੇ ਬਣਾਉਂਦੇ ਹਾਂ। ਤੇ ਬਾਕੀ ਅੱਗ ਵੀ ਇੱਥੇ ਆਪਣੀ ਵਧੀਆ ਬਲਦੀ ਸੀ, ਕਿਉਂਕਿ ਕਦੋਂ ਦੀ ਅੱਗ ਬਲਦੀ ਪਈ ਆ, ਚੁੱਲ੍ਹਾ ਐਨ ਮਘਿਆ ਪਿਆ ਸੀਗਾ। ਤੇ ਇਹ ਚੁੱਲ੍ਹਾ ਥੋੜ੍ਹਾ ਜਿਹਾ ਸਾਨੂੰ ਸਹੀ ਨਹੀਂ ਲੱਗਦਾ ਹੈਗਾ, ਸ਼ਾਇਦ ਅਸੀਂ ਢਾਹ ਕੇ ਨਵਾਂ ਬਣਾਈਏ ਇਹ ਚੁੱਲ੍ਹਾ। ਤੇ ਨਵਾਂ ਬਣਾ ਕੇ ਫਿਰ ਇਹਨੂੰ ਬਾਅਦ 'ਚੋਂ ਢਾਵਾਂਗੇ, ਕਿਉਂਕਿ ਫਿਰ ਸੁੱਕਦਾ ਨਹੀਂ ਹੈਗਾ ਛੇਤੀ ਚੁੱਲ੍ਹਾ। ਉਦੋਂ ਵੀ ਕਾਫੀ ਟਾਈਮ, ਕਿੰਨੇ ਦਿਨ ਲੱਗ ਗਏ ਸੀਗੇ ਚੁੱਲ੍ਹਾ ਸੁੱਕਣੇ ਨੂੰ, ਤਾਂ ਫਿਰ ਸਾਨੂੰ ਦੂਜਾ ਚੱਕਵਾਂ ਜਿਹੜਾ ਉਹ ਵਰਤਣਾ ਪੈਂਦਾ ਸੀ। ਲਓ ਜੀ, ਇੱਥੇ ਰੋਟੀ ਜਦੋਂ ਮੈਂ ਬਣਾਉਂਦੀ ਬਣਾਉਂਦੀ ਨੂੰ ਮੈਨੂੰ ਕਾਫੀ ਹਨੇਰਾ ਹੋ ਗਿਆ ਸੀਗਾ, ਤੇ ਮੰਮੀ ਵੀ ਦੁੱਧ ਲੈ ਕੇ ਆ ਗਏ ਸੀ, ਤੇ ਹੁਣ ਸਾਨੂੰ ਦੁੱਧ ਵੀ ਇੱਥੇ ਹੀ ਉਬਾਲਣਾ ਪੈਣਾ ਸੀ ਚੁੱਲ੍ਹੇ 'ਤੇ ਹੀ। ਤੇ ਬਾਕੀ ਦੂਜਾ ਚੁੱਲ੍ਹਾ ਹੈਗਾ ਆ ਜਿਹੜਾ ਇੰਡਕਸ਼ਨ ਚੁੱਲ੍ਹਾ ਹੁੰਦਾ ਆ, ਤੇ ਉਹਦੇ ਲਈ ਨਾ ਭਾਂਡੇ ਨਹੀਂ ਹੈਗੇ, ਜਿੱਦਾਂ ਉਹਦੇ 'ਤੇ ਸਟੀਲ ਦੇ ਭਾਂਡੇ ਚੱਲਦੇ ਆ ਤੇ ਜਾਂ ਨੋਨ ਸਟਿੱਕ ਜਿਹੜੇ ਹੁੰਦੇ ਦੂਜੇ ਉਹ ਚੱਲਦੇ ਆ ਨਾ। ਤੇ ਉਹਦੇ ਕਰਕੇ ਹੈ ਨਾ ਫਿਰ ਸਾਨੂੰ ਉਹ ਭਾਂਡਿਆਂ ਹੈ ਨਹੀਂ ਕਰਕੇ ਹੈ ਨਾ ਔਖਾ ਜਿਹਾ ਹੋ ਜਾਂਦਾ, ਨਹੀਂ ਤਾਂ ਉਹਦੇ 'ਤੇ ਚਾਹ ਚੂਹ ਜਾਂ ਦੁੱਧ ਉਬਾਲ ਸਕਦੇ ਹਾਂ। ਲਓ ਜੀ, ਇੱਥੇ ਮੰਮੀ ਦੁੱਧ ਪਾ ਕੇ ਲਏ ਸੀ ਪਤੀਲੇ 'ਚ, ਤਾਂ ਮੰਮੀ ਉਬਾਲ ਲੂੰਗੇ ਬਾਅਦ 'ਚ। ਮੰਮੀ ਕਹਿੰਦੀ ਕੁੱਕਰ ਇੱਥੇ ਹੀ ਰਹਿਣ ਦੇ ਪਿਆ, ਵੀ ਜਦੋਂ ਥੋੜ੍ਹਾ ਥੋੜ੍ਹਾ ਸੇਕ ਆ ਜਿਹੜਾ ਦਾਲ ਆਪਣੀ ਗਰਮ ਰਹੂਗੀ, ਕਿਉਂਕਿ ਰੋਟੀ ਹਜੇ ਅਸੀਂ ਖਾਣੀ ਨਹੀਂ ਸੀਗੀ, ਥੋੜ੍ਹਾ ਅਟਕ ਕੇ ਖਾਣੀ ਸੀ ਤਾਂ ਕਰਕੇ। ਤੇ ਬਾਕੀ ਅਸੀਂ ਰਲ ਮਿਲ ਕੇ ਸਾਰਾ ਕੰਮ ਕਾਰ ਜਿਹੜੇ ਆ ਉਹ ਕਰ ਲੈਂਦੇ ਹੁੰਦੇ ਆ। ਤੇ ਹਾਂਜੀ, ਇੱਥੇ ਮੈਂ ਲੱਗ ਪਈ ਸੀਗੀ ਫਿਰ ਸਾਰੇ ਕੰਮ ਨਿਬੇੜ ਕੇ ਕੱਪੜੇ ਜਿਹੜੇ ਆ ਉਹਨਾਂ ਦੀਆਂ ਤੈਹਾਂ ਲਾਉਣ। ਇਹ ਬਾਹਰ ਹੀ ਪਏ ਰਹਿ ਗਏ ਸੀ। ਮੈਂ ਕਿਹਾ ਇਹਦਾ ਫਿਰ ਫਾਇਦਾ ਕੀ, ਤਰੇਲ ਬਹੁਤ ਪੈਂਦੀ ਆ ਵੀ ਫੇਰ ਗਿੱਲੇ ਹੋ ਜਾਣੇ ਨਾ, ਤਾਂ ਕਰਕੇ ਫਿਰ ਮੈਂ ਕਿਹਾ ਨਾਲ ਦੀ ਨਾਲ ਜਿਹੜਾ ਚੱਕ ਦਈਏ ਤਾਂ ਵਧੀਆ ਆ। ਇੱਦਾਂ ਆਪਾਂ ਨਾਲ ਦੀ ਨਾਲ ਜਿਹੜਾ ਖਲਾਰਾ ਆ ਉਹ ਚੱਕੀ ਜਾਵਾਂਗੇ ਤਾਂ ਵਧੀਆ ਗੱਲ ਆ, ਹੈ ਨਾ। ਤੇ ਫਿਰ ਥੋੜ੍ਹੀ ਜਿਹੀ ਘਰ ਵਿੱਚ ਸਫਾਈ ਵੀ ਰਹਿੰਦੀ ਆ, ਆਪਣੇ ਸਿਰ 'ਤੇ ਹੁੰਦਾ ਹੈ ਨਾ ਇੱਕ, ਜਿੱਦਾਂ ਹੁਣ ਆਪਾਂ ਘਰ ਦੀ ਜਿਹੜੀ ਲੇਡੀਜ਼ ਆ ਉਹਨਾਂ ਦੇ ਸਿਰ 'ਤੇ ਹੁੰਦਾ ਵੀ ਘਰ ਨੂੰ ਸਾਫ਼ ਰੱਖਣਾ ਆ ਜਾਂ ਗੰਦਾ ਰੱਖਣਾ, ਹੈ ਨਾ, ਆਪਣੇ ਸਿਰ 'ਤੇ ਹੀ ਆ ਸਾਰਾ ਕੁਛ। ਤੇ ਔਰਤ ਦੇ ਬਿਨਾਂ ਹੈ ਨਾ ਘਰ ਜਿਹੜੇ ਚੱਲਦੇ ਚੱਲਣੇ ਔਖੇ ਹੋ ਜਾਂਦੇ ਆ। ਤੇ ਇੱਥੇ ਸਾਡੇ ਹੈਗੇ ਆ ਤਾਏ ਹੁਣੀ, ਉਹਨਾਂ ਦੇ ਘਰ ਹੈ ਨਹੀਂ ਕੋਈ, ਮਤਲਬ ਲੇਡੀ ਹੈ ਨਹੀਂ ਕੋਈ ਔਰਤ, ਤੇ ਉਹ ਕਾਫੀ ਜ਼ਿਆਦਾ ਵਿਚਾਰੇ ਔਖਾ ਟਾਈਮ ਕੱਢ ਰਹੇ ਆ। ਉਹਨਾਂ ਦੇ ਹਜੇ ਬੇਟਿਆਂ ਦੀ ਜਿੱਦਾਂ ਵਿਆਹ ਨਹੀਂ ਹੋਇਆ ਹੈਗਾ ਤੇ ਔਖਾ ਹੋਇਆ ਆ। ਤੇ ਬਾਕੀ ਥੋੜ੍ਹਾ ਜਿਹਾ ਉਹਨਾਂ ਵੱਲ ਦੇਖ ਕੇ ਹੋ ਜਾਂਦਾ ਨਾ ਵੀ ਕਿੱਦਾਂ ਦੇਖ ਲਾ ਨਾ, ਘਰ 'ਚ ਜਨਾਨੀ ਨਾ ਹੋਵੇ ਤਾਂ ਹੈ ਨਾ ਕਿੱਦਾਂ ਦਾ ਘਰ, ਕਿੱਦਾਂ ਦੇ ਮਤਲਬ ਟਾਈਮ ਲੰਘਦੇ ਆ। ਅਤੇ ਬਾਕੀ ਚਲੋ ਹੈ ਨਾ, ਜਦੋਂ ਵੀ ਉਹਨਾਂ ਦਾ ਵਿਆਹ ਹੋਣਾ ਹੋਊਗਾ, ਭਾਅ ਜੀ ਹੁਣਾਂ ਦਾ ਹੋਊਗਾ, ਹਜੇ ਕੋਈ ਰਿਸ਼ਤਾ ਵਗੈਰਾ ਨਹੀਂ ਹੁੰਦਾ ਹੈਗਾ। ਅਤੇ ਬਾਕੀ ਇੱਥੇ ਮੈਂ ਫਟਾਫਟ ਸਾਰੇ ਕੱਪੜਿਆਂ ਦੀਆਂ ਜਿਹੜੀਆਂ ਤੈਹਾਂ ਲਾ ਲਈਆਂ ਸੀਗੀਆਂ। ਸਮਰ ਵੀ ਆ ਗਿਆ ਸੀ, ਸਮਰ ਦਾ ਚਾਚਾ ਵੀ, ਤਾਂ ਉਹ ਫਿਰ ਉਹਦੇ ਕੋਲ ਸੀਗਾ ਆਪਣੇ ਚਾਚੇ ਕੋਲ। ਅਤੇ ਸਮਰ ਦੇ ਪਾਪਾ ਨੂੰ ਇੱਥੇ ਮੈਂ ਚੌਲ
ਹਾਂਜੀ, ਟਾਈਮ ਹੋ ਗਿਆ 9:30 ਤੇ ਸਮਰ ਸੌਂ ਗਿਆ ਤੇ ਆਪਾਂ ਵੀ ਵਿਹਲੇ ਹੋ ਗਏ। ਬਸ ਥੋੜ੍ਹਾ ਜਿਹਾ ਹੈ ਨਾ ਉਹ ਹੋ ਗਿਆ ਸੀਗਾ, ਕੀੜੀਆਂ ਨਿਕਲ ਆਉਂਦੀਆਂ ਛੱਤ ਦੇ ਵਿੱਚੋਂ ਬਹੁਤ ਸਾਰੀਆਂ। ਉੱਧਰਲੇ ਅੰਦਰ ਸਾਡੇ ਨਾ ਢੇਰੀ ਉੱਪਰ ਲੱਗ ਗਏ ਸੀ, ਜਿੱਦਾਂ ਢੇਰੀ ਕਹਿ ਦਿੰਦੇ ਹੈ ਨਾ, ਬਹੁਤ ਕੀੜੀਆਂ ਨਿਕਲੀਆਂ। ਲਛਮਣ ਰੇਖਾ ਫੇਰੀਆਂ, ਸਰਫ ਪਾ ਕੇ ਪਾਣੀ ਪੂਣੀ ਮਾਰਿਆ, ਇੱਦਾਂ ਮਤਲਬ ਬਹੁਤ ਨਿਕਲੀਆਂ ਆਈਆਂ। ਅਤੇ ਇਹੀ ਹੁਣ ਥੋੜ੍ਹੀ ਟੈਨਸ਼ਨ ਜਿਹੀ ਪੈ ਗਈ ਵੀ ਇੱਦਾਂ ਕਾਹਤੇ ਹੁੰਦੀ ਆ ਨਾ, ਇੰਨੀਆਂ ਕੀੜੀਆਂ ਕਿਉਂ ਨਿਕਲਦੀਆਂ ਆ, ਵੀ ਕੀ ਚੱਕਰ ਆ, ਵੀ ਕੀ ਕਰੀਏ ਹੈ ਨਾ। ਅਤੇ ਬਾਕੀ ਹੁਣ ਪਤਾ ਨਹੀਂ ਇਹ ਕਦੋਂ ਜਾਣੀਆਂ। ਉੱਦਾਂ ਤਾਂ ਜਦੋਂ ਠੰਡ ਜਿਹੀ ਸਟਾਰਟ ਹੋ ਜਾਂਦੀ ਆ, ਫਿਰ ਤਾਂ ਮਤਲਬ ਨਹੀਂ ਹੁੰਦੀਆਂ ਕੀੜੀਆਂ ਕੁੜੀਆਂ ਹੈ ਨਾ, ਚਲ ਜਾਂਦੀਆਂ। ਭੂਰੀਆਂ ਜਿਹੀਆਂ ਜਿਹੜੀਆਂ ਲਾਲ ਕੀੜੀਆਂ ਹੁੰਦੀਆਂ, ਉਹ ਤਾਂ ਹੁਣ ਇੰਨੀਆਂ ਨਹੀਂ ਹੈਗੀਆਂ ਕਿਤੇ ਵੀ। ਆਹ ਕਾਲੀਆਂ ਜਿਹੀਆਂ ਬਹੁਤ ਆਈਆਂ ਆ, ਪਤਾ ਨਹੀਂ ਕੀ ਕਿੱਥੋਂ ਇਹ ਇੰਨੀਆਂ ਆਈਆਂ ਆ। ਅਤੇ ਬਾਕੀ ਚਲੋ, ਤੇ ਚਲੋ ਠੀਕ ਆ ਜੀ, ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।